ਇਸ ਵੀਰ ਦਾ ਸਨਮਾਨ ਇਹ ਸਰੂਪਾ ਸਾਹਿਬ ਦੀ ਬਖਸ਼ਿਸ਼ ਦੇ ਨਾਲ ਕੀਤਾ ਜਾ ਰਿਹਾ ਹੈ। ਪਿੰਦੇ ਪਿੰਦੇ ਵੀਰ, ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬੋਲੇ ਸੋ ਨਿਹਾਲ। ਸਾਬਾ ਮੰਤਰੀ ਢਿੱਲੋਂ ਸਾਹਿਬ ਆ ਰਹੀਏ। ਸਾਬਾ ਮੰਤਰੀ ਸਾਡਾ ਵੀਰ ਹੈ, ਢਿੱਲੋਂ ਪਰਿਵਾਰ ਸੁਰ ਸਿੰਘ ਪਿੰਡ ਵਾਲੇ ਢਿੱਲੋਂ ਸਾਹਿਬ ਆਈਏ। ਹਰ ਬੇਨਤੀ ਆਪਾਂ ਸਿਰ ਵੀ ਕੱਜ ਲੈਣਾ ਹੈ। ਬੂਟੇ ਬੰਨ ਕੇ ਇੱਧਰ ਸਾਬੇ ਮੰਤਰੀ ਭਰਾ ਦਾ ਸਨਮਾਨ ਸਰੋਪਾ ਸਾਹਿਬ ਦੀ ਬਖਸ਼ਿਸ਼ ਦੇ ਨਾਲ ਕੀਤਾ ਜਾ ਰਿਹਾ ਹੈ। ਇੱਕ ਚੜ੍ਹਦੀ ਕਲਾ ਦਾ ਜੈਕਾਰਾ ਛੱਡਦੀ ਹੈ ਪਿਆਰੀ ਸਾਧ ਸੰਗਤ ਜੀ। ਬੋਲੇ ਸੋ ਨਿਹਾਲ। ਆ ਰਹੀ ਵੀ ਬਾਕੀ ਰਹਿੰਦੇ ਪਲੇਅਰ ਵੀ ਜਲਦੀ ਦੇ। ਨਵੇਂ ਪਿੰਡ ਵਾਲਾ ਹੈ। ਵਾਹ ਵੀ ਸਨੀ ਵੀ ਆ ਗਿਆ ਡੇਰਾ ਬਾਬਾ ਨਾਨਕ ਦੀ ਧਰਤੀ ਦਾ। ਚੋਟੀ ਚੋਟੀ ਦੇ ਮੈਚ ਖੇਡਿਆ ਜਾਣਾ ਵੀ। ਵਾਹ ਵੀ ਜਵਾਨਾ, ਪਿੱਛੇ ਪਿੱਛੇ ਨਿਸ਼ਾਨ ਨੌਜਵਾਨ ਕੋਟ ਬੁੱਢੇ ਵਾਲਾ ਤੇ ਜੰਗੀ ਜਹਾਜ਼ ਆ ਗਿਆ। ਤਾੜੀ ਮਾਰੋ ਪਿਆਰੀ ਸਾਧ ਸੰਗਤ ਦੀ। ਵਾਹ ਵੀ ਜੰਗੀ ਜਹਾਜ਼ ਕੋਟ ਬੁੱਢੇ ਵਾਲੇ ਜਥੇਦਾਰ ਪ੍ਰਤਾਪ ਸਿੰਘ ਦਾ ਸੁਪੁੱਤਰ ਹੈ। ਅੱਜ ਗੱਲਾਂ ਹੋਣਗੀਆਂ ਕਿਉਂਕਿ ਗੱਲ ਚੱਲਦੀ ਹੈ ਬਹਾਦਰ ਬਾਬਾ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ, ਦਲ ਪੰਥ ਦੇ ਬਾਰ੍ਹਵੇਂ ਜਾਨਸ਼ੀਨ ਸ਼੍ਰੀ ਬਾਲ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼ਾਂ ਦੇ ਨਾਲ ਪਰਿਵਾਰਕ ਪਿਆਰ ਹੈ ਜੰਗੀ ਜਹਾਜ਼ ਦੇ ਪਰਿਵਾਰ ਦਾ। ਜਥੇਦਾਰ ਅੱਜ ਕਿੱਟ ਲਾਈ ਹੈ ਜੱਗੇ ਨੇ। ਵਾਹ ਵੀ ਜੱਗਾ ਭੁੱਸੇ ਵਾਲਾ ਖੇਡਿਆ ਕੈਨੇਡਾ ਦੀ ਧਰਤੀ ਤੇ, ਵੱਡੀ ਗੱਡੀ ਦੇ ਨਾਲ ਵੱਡਾ ਸਨਮਾਨ ਹੋਇਆ ਹੈ। ਜੋਬਨ ਖਡੂਰ ਸਾਹਿਬੀਆ ਸਾਡਾ ਸਤਿਕਾਰਯੋਗ ਵੀਰ ਵਿਸ਼ੇਸ਼ ਤੌਰ ਤੇ ਨਾਲ ਚੱਲ ਕੇ ਆਇਆ ਹੈ। ਹਰਿੰਦਰ ਆਂਡੀਏ ਭਰਾ ਦਾ ਧੰਨਵਾਦ ਹੈ। ਇੱਕ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਸਾਡੀ ਬੇਨਤੀ ਹੈ ਰੇਂਜ ਰੋਵਰ ਵਾਲੇ ਮੁੰਡੇ ਨੂੰ, ਅੰਬਿਆ ਕਿੱਥੇ ਆ ਭਾਈ? ਦਾ ਨਾਮ, ਆਪਣੇ ਰਿਸ਼ਤੇਦਾਰਾਂ ਦਾ ਨਾਮ ਆ ਗਿਆ ਮਨਜੀਤ ਨਵੇਂ ਪਿੰਡ ਵਾਲਾ। ਇੱਕ ਤਾੜੀ ਮਾਰੋ ਪਿਆਰੀ ਸਾਧ ਦੀ ਮੱਲ ਦੇ ਲਈ। ਇਸ ਸਾਲ ਇਹ ਖੇਡ ਕੇ ਆਇਆ ਨੌਜਵਾਨ ਯੂਰਪ ਦੇ ਮੈਦਾਨਾਂ ਵਿੱਚ। ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਸੱਚੇ ਪਾਤਸ਼ਾਹ ਦੇ ਕਿਤੇ ਦਰਸ਼ਨ ਹੋਏ ਹੈ। ਬਾਬਾ ਢਿੱਲੋਂ ਸਾਹਿਬ ਅੱਜ ਸਾਰੇ ਸੱਦ ਲਏ ਤੁਸੀਂ। ਚੋਟੀ ਦੀ ਟੀਮ ਆ ਵੀ ਬਣ ਕੇ ਆਈ ਹੈ। ਮੇਰੀ ਬੈਸਟ ਜਾਫੀ ਹੋਣ ਦਾ ਮਾਣ ਹਾਸਲ ਹੈ। ਇੱਕ ਤਾੜੀ ਮਾਰੋ ਪਿਆਰੀ ਸਾਧ ਸੰਗਤ ਦੀ। ਆਕਾਸ਼ ਢਿੱਲੋਂ ਸੁਰ ਸਿੰਘ ਪਿੰਡ ਵਾਲਾ, ਬੈਂਕਿਆਂ ਵਾਲੇ ਬਾਜੂ ਦਾ ਤਰਾਸ਼ਿਆ। ਇਹਦੇ ਬਲੌਗ ਬੜੇ ਪ੍ਰਸਿੱਧ ਹੋ ਗਏ ਐ। ਸੋਨੀ, ਤੇਰਾ ਜਿਹੜਾ ਜਿਹੜੇ ਤੇਰੇ ਵਿਊ ਹੁੰਦੇ ਆ, ਇਹ ਆਮ ਜੋ ਵੈਬਸਾਈਟ ਚੈਨਲ ਚੱਲਦੇ ਆ ਨਾ, ਉਹਨਾਂ ਦੀ ਬਰਾਬਰੀ ਹੋ ਗਈ ਵੀਰਾ ਤੇਰੀ, ਜਿਉਂਦਾ ਰਹਿ। ਸੋਨੀ ਛੰਨਾ ਵਾਲਾ ਸਾਡਾ ਵੀਰ, ਸਤਿਕਾਰ ਤੇ ਯੋਗ ਵੀਰ ਹੈ। ਸੋਨੀ ਛੰਨਾ ਵਾਲੇ ਦੀ ਵੈਬਸਾਈਟ ਦੇ ਉੱਪਰ, ਫੇਸਬੁੱਕ ਤੇ ਇਸ ਭਰਾ ਦੇ ਇਸ ਆਈਡੀ ਦੇ ਉੱਪਰ ਇਹ ਅੱਜ ਦਾ ਖੇਡ ਮੇਲਾ ਲਾਈਵ ਦਿਖਾਇਆ ਜਾਵੇਗਾ। ਪਿਆਰ ਹੈ ਸਾਬੇ ਮੰਤਰੀ ਭਰਾ ਦੇ ਨਾਲ। ਮੈਂ ਦੇਖ ਰਿਹਾ ਸਾਹਮਣੇ ਅੰਬੇ ਸੁਰ ਸਿੰਘ ਦਾ ਵੀਰ ਜਸ਼ਨ ਸੁਰ ਸਿੰਘੀਆ ਖੇਡ ਦੇ ਮੈਦਾਨ ਵਿੱਚ ਆ ਗਿਆ ਹੈ। ਪਿੱਛੇ ਪਿੱਛੇ ਮੈਂ ਦੇਖ ਰਿਹਾ ਹੈ ਸਰਦਾਰ ਕਸ਼ਮੀਰ ਸਿੰਘ ਦੇ ਯੂਰਪ ਦੀ ਧਰਤੀ ਤੇ ਆਉਣ ਵਾਲੇ ਸਮੇਂ ਵਿੱਚ ਵੱਡੀ ਗੱਡੀ ਦੇ ਨਾਲ ਆਹ ਮੁੰਡੇ ਦਾ ਸਨਮਾਨ ਕੀਤਾ ਜਾਣਾ ਹੈ। ਲਾਲ ਰੰਗ ਦੀ ਨਿੱਕਰ ਵਿੱਚ ਨੌਜਵਾਨ ਸ਼ੀਤਾ ਬਲੇਰ ਪਿੰਡ ਵਾਲਾ ਟੌਪ ਦਾ ਮੱਲ ਆ ਗਿਆ ਹੈ। ਨਾਲ ਬਘੇਲੇ ਭਲਵਾਨ ਦਾ ਚੰਡਿਆ ਚੇਲਾ ਬਾਲਕਾ ਸਾਬਾ ਸੁਰ ਸਿੰਘ, ਉਹ ਵੀ ਖੇਡ ਦੇ ਮੈਦਾਨ ਵਿੱਚ ਪ੍ਰਵੇਸ਼। ਧੰਨ ਧੰਨ ਬਾਬਾ ਭਾਈ ਹਰਦਾਸ ਜੀ ਦੀਆਂ ਸਭਾ। ਭਲਵਾਨ ਜੀ, ਅੱਜ ਵੀ ਆਪਾਂ ਇਕੱਠੇ ਹੀ ਆ ਤੇ ਕੱਲ ਨੂੰ ਸਿੰਘਪੁਰੇ ਦਾਸ ਦੇ ਨਗਰ ਵੱਡੀਆਂ ਰੌਣਕਾਂ ਬਹਾਰਾਂ। ਕੱਲ ਨੂੰ ਹੋ ਸਕਦਾ ਸਾਬੇ ਮੰਤਰੀ ਭਰਾ ਨੂੰ ਆਪਾਂ ਕੱਲ ਫੇਰ ਸੱਦ ਲਈਏ ਤੇ ਰੌਣਕਾਂ ਬਹਾਰਾਂ ਸਿੰਘਪੁਰੇ ਦੀ ਧਰਤੀ ਤੇ ਲੱਗਣਗੀਆਂ। ਧੰਨ ਧੰਨ ਸ਼ਹੀਦ ਬਾਬਾ ਨਵਾਬ ਕਪੂਰ ਸਿੰਘ ਜੀ ਨੂੰ ਯਾਦ ਕਰਦੇ ਆ। ਵੱਡਾ ਜੋੜ ਮੇਲਾ, ਵੱਡਾ ਖੇਡ ਮੇਲਾ ਹੋਵੇਗਾ। ਸਾਡੀ ਬੇਨਤੀ ਹੈ, ਬਾਕੀ ਰਹਿੰਦੇ ਮੱਲ ਆ ਜਾਣ ਜਲਦੀ ਦੇ ਨਾਲ। ਜੀ ਨਾਲ ਬਘੇਲਾ ਭਲਵਾਨ ਵੀ ਆ ਸਾਡਾ ਸੁਰ ਸਿੰਘ ਪਿੰਡ ਵਾਲਾ। ਵਾਹ ਵੀ ਰਮਨ ਸਾਡਾ ਵੀ। ਤੇ ਚਿੱਟਾ ਰੁਮਾਲ ਪਾਇਆ ਸਿਰ ਤੇ ਜੱਟ ਨੇ, ਸਰਦਾਰ ਰਵੀ ਸ਼ੇਰ ਸਿੰਘ ਦੇ ਘਰ ਦਾ ਬੱਬਰ ਸ਼ੇਰ, ਰੇਂਜ ਰੋਵਰ ਵਾਲਾ ਅੰਬਾ ਆ ਗਿਆ ਅੰਬਾ। ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ। ਆਓ ਵਿਸ਼ਵ ਪ੍ਰਸਿੱਧ ਦੁਨੀਆ ਦਾ ਟੌਪ ਦਾ ਮੱਲ ਅੰਬਾ ਸੁਰ ਸਿੰਘ ਪਿੰਡ ਵਾਲਾ। ਮਾਣ ਹੈ ਬੈਂਕਿਆਂ ਵਾਲੇ ਬਾਜੂ ਨੂੰ ਆਪਣੇ ਚੰਡੇ ਚੇਲੇ ਬਾਲ ਕੇ ਉੱਪਰ, ਮਾਣ ਹੈ ਸੁਰ ਸਿੰਘ ਵਾਲੇ ਸ਼ੇਰੇ ਸਹਾਇਕ ਕੋਚ ਭਰਾ ਨੂੰ। ਇੱਕ ਪਾਸੇ ਕੁਲਵੀਰ ਮੱਲੀਆ, ਬਲਕਾਰ ਸਿੰਘ ਦੀ ਫੱਤੇ ਵਾਲੀਆ, ਮੌਜੂਦਾ ਸਰਪੰਚ ਸਰਦਾਰ ਸਰਵਣ ਸਿੰਘ ਗੁਦਾਈਕੇ, ਨਾਲ ਮਹਿੰਦਰ ਸਿੰਘ ਸਰਪੰਚ ਡੂਮਣੀ ਵਾਲਾ। ਗੁਆਂਢ ਪਿੰਡ ਹੈ ਗੁਰਫਤਿਹ ਸਿੰਘ ਢਿੱਲੋਂ ਸਾਡੇ ਕਾਕਾ ਜੀ ਤੇ ਨਾਲ ਮਨਿੰਦਰ ਸਿੰਘ ਢਿੱਲੋਂ, ਚਰਨ ਸਿੰਘ ਜੀ ਸਾਡੇ ਆਸਰਾਣੇ ਸਿੰਘਪੁਰੀਏ ਦੇ ਨਗਰ ਸਿੰਘਪੁਰੇ।
ਹੈਗੇ ਸ਼ਹੀਦ ਭਾਈ ਸੁੱਖਾ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ, ਉਹਨਾਂ ਦਾ ਸਾਲਾਨਾ ਜੋੜ ਮੇਲਾ ਹੈ। ਸਾਹਮਣੇ ਕਹਿੰਦੇ ਸੋਰ ਸਿੰਘ ਵਾਲਾ ਭੀਮ ਤਿਆਰ ਬਰ ਤਿਆਰ ਹੈ। ਬਘੇਲੇ ਕੋਚ ਦਾ ਤਰਾਸ਼ਿਆ ਹੋਇਆ ਚੇਲਾ ਬਾਲਕਾ ਭਾਈ ਲੱਧੂ ਦੀ ਟੀਮ ਦੇ ਚਾਰ ਜਾਫੀ ਹੈ, ਨਾਲ ਕਹਿੰਦੇ ਪ੍ਰੀਤ ਹੈ, ਪਰ ਆ ਵੀ ਕਹਿੰਦੇ ਬੜੇ ਟੌਪ ਦੇ ਜੱਫੇ ਲਾਉਂਦਾ ਏ। ਤੇ ਸੋਰ ਸਿੰਘ ਵਾਲਾ ਭੀਮ ਲੱਖਾਂ ਦੇ ਅੰਕ ਆਪਣੀ ਟੀਮ ਦੇ।
ਆਏ ਲੱਖਾਂ ਅੱਗੇ ਦੀ ਟੀਮ ਦੇ ਲਈ। ਲਓ ਸਾਹਮਣੇ ਧੰਨ ਧੰਨ ਪਰ ਉਪਕਾਰੀ ਪੂਰਨ ਬ੍ਰਹਮ ਗਿਆਨੀ ਬਾਬਾ ਭਾਈ ਲੱਧਾ ਦੀ ਕਬੱਡੀ ਕਲੱਬ ਭਾਈ ਲੱਧੂ ਦੀ ਟੀਮ ਦੀ ਤਰਫੋਂ ਇਹ ਹੈ ਮਨਜੀਤ, ਨਵਾਂ ਪਿੰਡ ਹੈ ਨੌਜਵਾਨ ਦਾ। ਇਸ ਸਾਲ ਖੇਡ ਕੇ ਆਇਆ ਯੂਰਪ ਦੇ ਮੈਦਾਨਾਂ ਵਿੱਚ ਉੱਠਣ ਦੇ ਪੈਰ। ਨੰਬਰ ਰੇਡਰ ਦਾ ਨੰਬਰ ਮਨਜੀਤ ਆਇਆ ਇੱਥੇ ਆਉਂਦਾ। ਵਾਕਿਆ ਟੰਬਾ ਹੀ ਖੜਕਣ ਵਾਲੀ ਗੱਲ ਹੈ। ਸਾਬਾ ਸੁਰ ਸਿੰਘ ਪਿੰਡ ਹੈ ਨੌਜਵਾਨ ਦਾ। ਬਘੇਲੇ ਪਹਿਲਵਾਨ ਨੂੰ ਮਾਣ ਹੈ ਆਪਣੇ ਚੰਡੇ ਚੇਲੇ ਬਾਲ ਕੇ ਉੱਪਰ। ਸੜੀ ਡੇਰਾ ਬਾਬਾ ਨਾਨਕ ਵਾਲਿਆ ਹੋ ਮੂਹਰੇ ਜਾਂ ਕਹਿ ਲੱਧੂ ਵਾਲੇ ਪ੍ਰੀਤ ਨੂੰ ਇਹ ਸੜੀ ਡੇਰਾ ਬਾਬਾ ਨਾਨਕ ਦੀ ਉਹ ਪਾਵਨ ਪਵਿੱਤਰ ਧਰਤੀ। ਆਓ ਕਿੱਥੇ ਗੁਰਦਾਸਪੁਰ ਤੇ ਕਿੱਥੇ ਅੱਜ ਕੋਟਲੀ ਵਾਲੇ ਪਹਿਲਵਾਨ ਦਾ ਸੁਪੁੱਤਰ ਜੱਪ ਕਬੱਡੀ ਪਾਉਣ ਲਈ ਵਧਿਆ ਹੈ। ਸੌਰੀ, ਮੇਰੇ ਖਿਆਲ ਡੇਰਾ ਬਾਬਾ ਨਾਨਕ ਕਿਸੇ ਵੇਲੇ ਹੋ ਜਾਂਦਾ ਪਰ ਸਾਹਮਣੇ ਲਓ ਡੇਰਾ ਬਾਬਾ ਨਾਨਕ ਵਾਲਾ ਜੱਪ ਲਾਹਰ ਕਾ ਟੱਚ ਨੰਬਰ।
ਹਰਿੰਦਰ ਮੇਰਾ ਯਾਰ ਨਹੀਂ, ਹਰਿੰਦਰ ਭਰਾ ਏ ਮੇਰਾ। ਤੇ ਅੱਜ ਕਹਿੰਦੇ ਭਰਾਵਾਂ ਦੇ ਪਿੰਡ ਰੌਣਕਾਂ ਲੱਗੀਆਂ ਏ। ਬਘੇਲੇ ਦੇ ਲਈ ਦਿਲੋਂ ਦੁਆਵਾਂ ਏ, ਮਨਜੋਤ ਹੋਣਾ ਦੇ ਲਈ। ਤੇ ਸਾਬੇ ਮੰਤਰੀ ਬਾਰੇ ਦੱਸਣ ਦੀ ਲੋੜ ਨਹੀਂ ਹੈ। ਐਨ ਕਹਿੰਦੇ ਅੜੇ ਫੜੇ ਕੰਮ ਫੋਨ ਤੋਂ ਹੀ ਹੋ ਜਾਂਦੇ ਐ। ਐਨ ਕਹਿੰਦੇ ਸਾਬੇ ਢਿੱਲੋਂ ਦੇ ਇਲਾਕੇ ਵਿੱਚ ਰੌਣਕਾਂ।
ਹਾਂ, ਜੱਪ ਦੀ ਗੱਲ ਕੀਤੀ, ਸੱਪ ਜੱਪ ਘਰ ਦਾ ਵਾਰਸ ਲੰਡੀ ਜੀਪ ਦਾ ਜੇਤੂ ਨੌਜਵਾਨ ਕਹਿੰਦੇ ਜੋਬਨ ਚੋਲਾ ਸਾਹਿਬ ਦੀ ਧਰਤੀ ਦਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਸਵਰਗਵਾਸੀ ਸੁਖਮਨ ਚੋਲਾ ਸਾਹਿਬ ਦੀਆਂ ਯਾਦਾਂ ਨੇ ਸਾਡੇ ਭਰਾ ਦੀਆਂ। ਪਰ ਸਾਹਮਣੇ ਚਾਰ ਰਾਣਾ ਦੁੱਗਲ ਵਾਲੀਆ ਫੌਜੀ ਦਾ ਵੀਰ ਭਰ ਗਿਆ ਬਗਲਾ, ਭਰ ਗਿਆ ਗਿੱਟਾ ਲੱਗਦਾ ਜ਼ੋਰ ਉਖੜ ਦੇ ਪੈਰ ਤੇ ਨੰਬਰ ਚੋਲੇ ਵਾਲਾ ਆ ਗਿਆ ਹੈ।
ਇਸ ਸਮੇਂ ਕਹਿੰਦੇ ਜੀਵਨ ਦੀ ਕਬੱਡੀ ਪੈ ਰਹੀ ਹੈ। ਇੱਧਰ ਮੇਰੇ ਕੋਲ ਇੱਕ ਭੈਣ ਜੀ ਆਏ ਐ। ਉਹ ਭੈਣ ਕਹਿੰਦੀ ਕਿ ਜੇ ਕਿਸੇ ਵੀਰ ਨੇ ਮੋਟਰਸਾਈਕਲ, ਬੁਲਟ ਮੋਟਰਸਾਈਕਲ ਲਿਆਂਦਾ ਹੋਵੇ ਤਾਂ ਜ਼ਰੂਰ ਆਪਾਂ ਗਰਾਊਂਡ ਦੇ ਵਿੱਚ ਲੈ ਆਈਏ। ਭੈਣ ਨੇ ਕਹਿੰਦੇ ਮੋਟਰਸਾਈਕਲ ਖਿੱਚਣਾ ਵਾ
ਮੇਰੀ ਬੇਨਤੀ ਹੈ, ਮੋਟਰਸਾਈਕਲ ਦੇ ਵਾਧੂ ਆਏ, ਪਰ ਭੈਣੇ ਜਿਉਂਦੀ ਰਹਿ, ਤੂੰ ਗਰਾਊਂਡ ਦਾ ਚੱਕਰ ਲਾ। ਇਹ ਕਰਮਾ ਭਾਗਾਂ ਵਾਲੀ ਸੰਗਤ ਹੈ।
ਕਰਦਾ ਆ ਮੁੰਡੇ ਦੀ ਖੇਡ ਤੇ। ਹਜੂਰ ਸਿੰਘ ਕਹਿੰਦੇ ਨਾਮ ਹੈ, ਪਰ ਦੁਨੀਆ ਪਿਆਰ ਦੇ ਨਾਲ ਬਾਊ ਬਾਊ ਕਹਿ ਦਿੰਦੀ ਹੈ। ਇਹਦਾ ਕਹਿੰਦੇ ਫਤਿਹਪੁਰ ਪਿੰਡ ਅਲਗੋਂ ਕੋਠੀ ਦੇ ਲਾਗੇ ਚਾਰ ਲੱਗੇ ਹੋਏ ਨੇ। ਦੋ ਸੋਰ ਸਿੰਘ ਵਾਲੇ ਐ, ਇੱਕ ਖਡੂਰ ਸਾਹਿਬ ਤੋਂ ਆਇਆ ਹੈ ਤੇ ਇੱਕ ਕਹਿੰਦੇ ਦੁੱਗਲ ਵਾਲੀਆ ਰਾਣਾ ਹੈ। ਆਕਾਸ਼ ਦੀ ਕਹਿੰਦੇ ਵਾਪਸੀ ਬਹੁਤ ਵੱਡੀ ਹੈ, ਪਰ ਇਹਦਾ ਵੱਡਾ ਭਰਾ ਕਹਿੰਦੇ ਅੰਬਾ ਕੈਨੇਡਾ ਦੇ ਵਿੱਚ ਟੌਪ ਦਾ ਖੇਡਿਆ ਹੈ।
ਏ ਅੰਬੇ ਦਾ ਵੀਰ ਜਸ਼ਨ, ਜਸ਼ਨ ਸੁਰ ਸਿੰਘ ਪਿੰਡ ਵਾਲਿਆ ਉਖੜ ਦੇ ਅੰਬਾ ਆ ਗਿਆ, ਅੰਬਾ ਆ ਗਿਆ, ਅੰਬਾ ਆ ਗਿਆ। ਅੱਜ ਪਿੰਡ ਗੁਦਾਈਕੇ ਆਇਆ ਸੁਰ ਸਿੰਘ ਵਾਲਾ ਅੰਬਾ, ਬਾਜੂ ਦੇ ਚੇਲੇ ਦਾ ਰਾਣਿਆ ਖੜਕਦਾ ਵਰਲਡ ਵਿੱਚ ਟੰਬਾ, ਬਾਜੂ ਦੇ ਚੇਲੇ ਦਾ ਟੰਬਾ।
ਐਨ ਕਹਿੰਦੇ ਪਾਕਿਸਤਾਨ ਵਾਲਿਆਂ ਨੇ ਚੈਲੰਜ ਕੀਤਾ ਸੀ ਕਿ ਜੇ ਪਾਕਿਸਤਾਨ ਵਾਲਿਆਂ ਤੇ ਅੰਬਾ ਰੇਡਾ ਪਾ ਗਿਆ ਫਿਰ ਮੰਨਾਂਗੇ। ਕੱਲੀਆਂ ਰੇਡਾਂ ਨਹੀਂ ਬਾਜੂ, ਮੁੰਡੇ ਨੇ ਬਾਂਹ ਵੀ ਪਾਈ ਹੈ, ਮੁੰਡੇ ਨੇ ਬਾਂਹ ਵੀ ਪਾਈ ਹੈ। ਇਸ ਸਮੇਂ ਕਹਿੰਦੇ ਵਾਕਿਆ ਮੁੰਡੇ ਆਇਆ ਹੈ।
ਆਓ ਭੀਮ ਇੱਕ ਦੁੱਬਲੀ ਵਾਲਾ, ਪਰ ਆਹ ਬਘੇਲੇ ਭਲਵਾਨ ਦਾ ਚੰਦਿਆ ਚੇਲਾ ਵਰਗਾ ਭੀਮ, ਇਹ ਸੁਰ ਸਿੰਘ ਪਿੰਡ ਵਾਲਾ, ਇਹ ਮਿਸਤਰੀਆਂ ਦਾ ਮੁੰਡਾ, ਇਹ ਇਸ ਸਾਲ ਖੇਡ ਕੇ ਆ ਨੌਜਵਾਨ ਇੰਗਲੈਂਡ ਦੀ ਧਰਤੀ ਤੇ ਨਿਊਜ਼ੀਲੈਂਡ ਦੀ ਧਰਤੀ ਤੇ ਗੱਲਾਂ ਹੋਣਗੀਆਂ। ਪਰ ਸਾਹਮਣੇ ਲੱਧੂ ਵਾਲਾ, ਲੱਧੂ ਵਾਲਾ, ਲੱਧੂ ਵਾਲਾ ਪ੍ਰੀਤ ਪਾਉਂਦਾ ਤੁਹਾਨੂੰ ਹੱਥ ਲੱਗਦਾ ਜ਼ੋਰ ਹੁੰਦੀ ਹੋਈ ਬੱਲੇ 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 ਗੁਦਾਈਕੇ ਦੀ ਧਰਤੀ ਤੇ ਲੱਗਦਾ ਜ਼ੋਰ ਨੰਬਰ ਲੱਧੂ ਵਾਲੇ ਦਾ। ਇੱਕ ਤਾੜੀ ਮਾਰੋ, ਟੀ-ਸ਼ਰਟ ਪਾਸੇ ਕਰੀਏ ਇੱਕ ਵਾਰੀ, ਇੱਕ ਵਾਰੀ ਤਾੜੀ ਮਾਰੋ ਪਿਆਰੀ ਸਾਹ ਸਾਡੀ ਜੰਗੀ ਜਹਾਜ਼ ਦੇ ਲਈ।
ਲੱਧੂ ਵਾਲੇ
ਕੋਟ ਬੁੱਢੇ ਵਾਲਾ ਜੰਗੀ ਜਹਾਜ਼ ਵੀ ਆਇਆ। ਲੈ ਵੀ ਛੋਟੇ ਵੀਰ ਗੁਰਲਾਲ ਦੀ ਕਬੱਡੀ ਹੁਣ ਕਰ ਗੱਲ।
ਗੁਰਲਾਲ ਦੀ ਕਬੱਡੀ ਪੈ ਰਹੀ ਹੈ ਕਿ ਕਹਿੰਦੇ ਘਨੌਰਾਂ ਵਾਲਾ ਏ, ਪਰ ਇਹ ਕਹਿੰਦੇ ਨੌਜਵਾਨ ਝਬਾਲ ਦੇ ਇਲਾਕੇ ਦਾ ਏ। ਇਸ ਸਮੇਂ ਕਹਿੰਦੇ ਸੋਹਰਾ ਦਾ ਇਲਾਕਾ ਏ। ਇਸ ਸਮੇਂ ਗੁਰਲਾਲ ਤੇ ਦੁੱਗਲ ਵਾਲੀਆਂ ਨਹੀਂ, ਇਹ ਕਹਿੰਦੇ ਸੋਹਰ ਸਿੰਘ ਵਾਲਾ ਕਾਸ਼ ਹੈ। ਇੱਕੇ ਇਲਾਕੇ ਦੇ
ਖਿੱਚਦੀਆਂ ਬ੍ਰੇਕਾਂ, ਖਿੱਚਦੀਆਂ ਬ੍ਰੇਕਾਂ, ਬ੍ਰੇਕਾਂ ਖਿੱਚਦੀਆਂ, ਲੱਗਦਾ ਮਾਰਦਾ ਹਿੱਕ ਤੇ ਦੀਵਾ।
ਸਿਰਾ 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 ਸਿਰਾ।
ਬਾਬਾ ਖੁਸ਼ ਹੋ ਗਿਆ। ਹੋ ਗਿਆ ਇੱਕ ਵਾਰੀ ਤਾੜੀ ਮਾਰੋਗਾ ਪਿਆਰੀ ਸਾਧ ਸੰਗਤ ਜੀ। ਚੋਟੀ ਦੀ ਟੱਕਰ ਸੋਨੀ ਛੰਨਾ ਵਾਲਿਆਂ ਦੇ ਚਰਚੇ ਹੋਣਗੇ ਅੱਜ ਦੇ ਇਸ ਖੇਡ ਮੇਲੇ ਦੇ ਕਿ ਛੰਨਾ ਵਾਲੇ ਸੋਨੀ ਦੇ ਪੇਜ ਦੇ ਉੱਪਰ ਅੱਜ ਰੌਣਕਾਂ ਬਹਾਰਾਂ ਦੇਖ ਰਹੀਆਂ, ਪਰ ਸਾਹਮਣੇ ਸਾਬਾ ਸੁਰ ਸਿੰਘ ਪਿੰਡ ਵਾਲਾ ਬਘੇਲੇ ਪਹਿਲਵਾਨ ਲੈ ਕੇ ਵਾਪਸ ਹੈ। ਲੈ ਵੀ ਸ਼ਹਿਰੀ ਵੇਖ, ਸਾਹਮਣੇ ਮਨਜੀਤ ਆ ਗਿਆ।
ਮਨਜੀਤ ਬਹਿਰੀਨ ਦੇ ਵਿੱਚ, ਐਨ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ, ਯੂਰਪ ਦੇ ਕਈ ਕੱਪਾਂ ਦੇ ਵਿੱਚ ਖੁੱਤੀ ਪਾਈ ਹੈ। ਆ ਦੁੱਗਲ ਵਾਲੀਆ ਏ, ਇਹ ਦੁੱਗਲ ਵਾਲੀਆ, ਪਰ ਮਨਜੀਤ ਤੇ ਬਾਹਲਾ ਸਿਆਣਾ ਏ। ਕਿਆ ਤੈਨੂੰ ਫੋਲੋ ਕਰਦੇ ਐ ਕੁਲਬੀਰ, ਤੂੰ ਭਾਗਾਂ ਵਾਲਾ ਏ ਨੌਜਵਾਨਾ। ਕਿੱਡਾ ਸੋਹਣਾ ਰੇਡਰ ਮਾ ਖੇਡ ਕਬੱਡੀ ਨੂੰ ਦਿੱਤਾ ਏ। ਇਸ ਸਮੇਂ ਕਹਿੰਦੇ ਬਾਊ ਦੀ ਨਹੀਂ, ਇਸ ਸਮੇਂ ਕਹਿੰਦੇ ਫੂਲੇ ਦੀ ਕਬੱਡੀ ਪੈ ਰਹੀ ਹੈ। ਫੂਲਾ ਬਰਨਾਲੇ ਵਾਲਾ, ਇਹ ਸਮੇਂ ਦੇ ਪਿੰਡ ਦਾ, ਉਹ ਗੇਲੇ ਦੇ ਪਿੰਡ ਦਾ, ਪਰ ਟੱਕਰ ਕਹਿੰਦੇ ਜੋਧੇ ਨਾਲ ਹੋਈ ਹੈ ਤੇ ਜੋਧੇ ਦੇ ਗਵਾਂਢ ਪਿੰਡ ਦਾ
ਆਹ ਜੀ ਮਾਰਨ ਲੱਗ ਜੇ, ਪਰ ਸਾਹਮਣੇ ਜੱਪ ਸਾਰੀ ਡੇਰਾ ਬਾਬੇ ਨਾਨਕ ਵਾਲੇ ਦਾ ਵੀਰ ਆਇਆ ਜੱਪ ਤੇ ਜਿਸ ਤੇ ਸ਼ਾਇਰਾਂ ਨੇ ਲਿਖਿਆ ਸੀਗਾ, ਕਮੈਂਟੇਟਰ ਬੋਲਦੇ ਰਹੇ ਆ, ਬੋਲਦੇ ਰਹਿਣਗੇ। ਪ੍ਰੀਤਾ ਲਾਈ ਕਦੇ ਟੋਣਾ ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ ਉਸ ਨੂੰ ਔਰ ਉਸ ਸ਼ੇਰ ਦਾ ਜਿਹੜਾ ਮਾਲਕ ਬੇਸ਼ੱਕ ਆਪਣੀ ਉਮਰ ਹੰਢਾ ਕੇ ਗਿਆ ਹੈ, ਪਰ ਕਬੱਡੀ ਦੇ ਲਈ ਬਹੁਤ ਵੱਡੀ ਘਾਟੇ ਵਾਲੀ ਗੱਲ ਹੈ। ਤੇ ਗੱਲਾਂ ਚੱਲਦੀਆਂ ਸਾਡੇ ਸਵਰਗਵਾਸੀ ਜੋਤਾ ਸਿੰਘ ਸਭਰਾ ਦੀਆਂ, ਪਰ ਸਾਹਮਣੇ ਮੁੰਡਾ ਜੋਬਨ ਚੋਲਾ ਸਾਹਿਬ ਦੀ ਧਰਤੀ ਦਾ ਬੈਂਕਾਂ ਵਾਲਾ ਬਾਜੂ ਵੀ ਤਿਆਰ ਹੈ, ਪਰ ਸਾਹਮਣੇ ਕੰਮੂ ਉਸਤਾਦ ਦਾ ਝੰਡਿਆ ਢੇਲਾ ਵਰਗਾ ਗੁਰਦਿੱਤ ਕਰਦਾ ਚਿੱਤ ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ ਹੰਡਿਆਂ ਦੇ ਕੋਲ ਮੁਕਾਬਲਾ ਸਖਤ, ਸੁੱਟ ਲਿਆ ਸੁੱਟ ਲਿਆ ਲੱਗਦਾ ਜ਼ੋਰ, ਪਰ ਨੰਬਰ ਤਾਂ
ਜੋ ਬਣਦਾ
ਇਹਦਾ ਬਾਹਲਾ ਵੱਡਾ ਝੋਟਾ, ਇਹ ਤਾਂ ਬਾਹਲਾ ਹੀ ਵੱਡਾ ਝੋਟਾ। ਲਓ ਅੰਬਾ ਸੁਰ ਸਿੰਘ ਪਿੰਡ ਵਾਲਾ, ਮਾਝੇ ਦਾ ਬੱਬਰ ਸ਼ੇਰ, ਵਰਲਡ ਫੇਮਸ। ਵਾਹ ਓਏ ਅੰਬਿਆ, ਮੈਂ ਪਹਿਲਾਂ ਵੀ ਕਿਹਾ ਸੀ ਖਡੂਰ ਸਾਹਿਬ ਅੰਬਿਆ ਤੇਰੀ ਪ੍ਰੈਸ ਜਿਉਂਦਾ ਰਿਹਾ ਜਮਾਨਾ। ਜਦੋਂ ਤਰਾਸ਼ਿਆ ਚੇਲਾ ਵਰਗਾ ਅੰਬਾ ਸੁਰ ਸਿੰਘ ਵਾਲਾ ਵਰਲਡ ਫੇਮਸ ਅੱਜ ਇਸ ਧਰਤੀ ਤੇ ਆਇਆ। ਹੋ ਸਕਦਾ ਕੱਲ ਸਿੰਘਪੁਰੇ ਵੀ ਆਵੇ। ਅਸੀਂ ਕਰਮਾਂ ਵਾਲੇ ਹੋਵਾਂਗੇ, ਅਸੀਂ ਭਾਗਾਂ ਵਾਲੇ ਹੋਵਾਂਗੇ। ਤੇ ਅੰਬਿਆ ਕੱਲ ਵੀ ਸੁਰ ਸਿੰਘ ਆਇਆ, ਪਰ ਸਾਹਮਣੇ ਕੁੱਖੜ ਦੇ ਪੈਗ ਸਾਬਾ ਸੁਰ ਸਿੰਘ ਪਿੰਡ ਵਾਲਾ।
ਸਾਬੇ ਦੀ ਕਬੱਡੀ ਪੈ ਰਹੀ ਹੈ। ਇੱਧਰ ਕਹਿੰਦੇ ਸਰਦਾਰ ਸਲਵਿੰਦਰ ਸਿੰਘ ਜੀ ਵਪਾਰੀ ਸਾਹਿਬ, ਉਹ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਆਏ, ਆਪਣੇ ਛੋਟੇ ਵੀਰ ਦਾ ਬਹੁਤ ਵੱਡਾ ਮਾਨਤਾਨ ਦੇ ਗਏ ਹੈ। ਲੱਧੂ ਵਾਲਾ ਪ੍ਰੀਤ ਇਸ ਸਮੇਂ ਕਹਿੰਦੇ ਟਰਾਈ ਕਰਦਾ ਏ। ਆਏ ਇੱਧਰ ਭੈਣ ਜੀ ਨੇ ਮੋਟਰਸਾਈਕਲ ਖਿੱਚਣਾ, ਜ਼ਰੂਰ ਮਾਣ ਤਾਣ ਕਰਿਓ, ਬੜੀ ਦੂਰ ਤੋਂ ਚੱਲ ਕੇ ਆਈ ਹੈ ਭੈਣ ਸਾਡੀ। ਇੱਧਰ ਕਹਿੰਦੇ ਛੱਬੇ ਦੀ ਕਬੱਡੀ ਪੈ ਰਹੀ ਹੈ, ਗੁਰਦਿੱਤ ਲੱਗਾ ਹੋਇਆ ਹੈ ਕਬੱਡੀ ਦਾ ਮਾਸਟਰਮਾਈਂਡ ਬੈਂਕ।
ਵਾਲਾ ਬਾਜੂ ਲੱਗਾ ਹੋਇਆ ਹੈ, ਆ ਕਹਿੰਦੇ ਬਲੇਰਾ ਵਾਲਾ ਸ਼ੀਟਾ ਹੈ, ਪਰ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਗੱਡੀ ਦੇ ਨਾਲ
ਸਾਹਿਬ ਕੋਈ ਸ਼ੱਕ ਨਹੀਂ, ਸਾਰੇ ਹੀ ਸੱਦ ਲਏ ਅੱਜ ਤਾਂ। ਅੱਜ ਤਾਂ ਵੱਡੇ ਵੱਡੇ ਮੱਲ ਸੱਦ ਲਏ ਸਾਬੇ ਭਲਵਾਨ ਨੇ, ਯਾਰੀਆਂ ਪਗਾਉਣ ਆਏ ਐ। ਜਥੇਦਾਰ ਸੁਖਵਿੰਦਰ ਸਿੰਘ ਜੀ ਖੁਸ਼ ਨੇ। ਮਲਕਾ ਸਟੱਡ ਫਾਰਮ ਦੀ ਗੱਲ ਚੱਲਦੀ ਹੈ। ਉਧਰ ਡੈਨੀ ਗੁੱਜਰ ਐਮਐਲਏ ਸਾਹਿਬ ਨਾਰਵੇ ਵਾਲੇ, ਯੂਰਪ ਵਾਲੇ, ਜਿਨ੍ਹਾਂ ਵੀਰਾਂ ਵੱਲੋਂ ਅੱਜ ਦਸ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਤੇ ਹਲਕਾ ਟੱਚ ਬੈਂਕਿਆਂ ਵਾਲੇ ਬਾਜੂ।
ਆਇਆ ਹੋਇਆ ਹੈ ਭਰਾ ਸਾਡਾ ਵਿਸ਼ੇਸ਼ ਤੌਰ ਤੇ ਨਾਲ ਸਾਡੇ ਸਲਵਿੰਦਰ ਸਿੰਘ ਜੀ ਆਏ ਲਈ। ਵਾਕਿਆ ਕਹਿੰਦੇ ਕਈ ਰੇਡਰਾਂ ਨੂੰ ਦੱਸ ਕੇ ਜੱਫੇ ਲਾਏ ਆ ਸਰਦਾਰ ਸੁਖਵਿੰਦਰ ਸਿੰਘ ਦੇ ਪੁੱਤਰ ਨੇ। ਪਰਸੋਂ ਸਭਰਾ ਪਿੰਡ ਦੇ ਵਿੱਚ ਵੱਡਾ ਕਬੱਡੀ ਦਾ ਸ਼ੋਅ ਮੈਚ ਹੋਇਆ ਤੇ ਮਾਮੂਲੀ ਜੀ ਸੱਟ ਲੱਗੀ ਹੈ, ਕਿਉਂਕਿ ਸੱਟਾ ਪਿੱਟਾ ਹਿੱਸਾ ਹੈ ਮਾ ਖੇਡ ਕਬੱਡੀ ਦਾ, ਪਰ ਕਿਸੇ ਪਲੇਅਰ ਦੇ ਸੱਟ ਪਿੱਟ ਨਾ ਲੱਗੇ। ਲੱਧੂ ਵਾਲਿਆ ਹੋ ਕੇ ਪਰ ਕੌਣ ਯਾਰ ਪਰ ਤਿਆਰ ਹੈ। ਬਾਜੂ ਇੱਕ ਕੰਨੀ ਤੇ ਹੈ, ਗੁਰਾਂ ਦਿੱਤਾ ਇੱਕ ਕੰਨੀ ਤੇ ਹੈ, ਵਿਚਾਲੇ ਕਹਿੰਦੇ ਕਾਸ਼ ਤੇ ਸ਼ੀਟਾ ਲੱਗੇ ਹੋਏ ਐ। ਇਸ ਸਮੇਂ ਕਹਿੰਦੇ ਮਨਜੀਤ ਨੇ ਲੱਖਾਂ
ਉਨੱਤੀ ਦਸੰਬਰ ਹੋਵੇਗੀ, ਬਹੁਤ ਵੱਡਾ ਜਿਹੜਾ ਜੋੜ ਮੇਲਾ, ਖੇਡ ਮੇਲਾ ਹੈ। ਸ਼ਹੀਦ ਬਾਬਾ ਸੁੱਖਾ ਸਿੰਘ ਜੀ, ਸ਼ਹੀਦ ਬਾਬਾ ਮਹਿਤਾਬ ਸਿੰਘ ਜੀ ਨੂੰ ਯਾਦ ਕਰਦੇ ਆ, ਵੱਡੀਆਂ ਰੌਣਕਾਂ ਲੱਗਣਗੀਆਂ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਤੋਤਾ ਸਿੰਘ ਵਾਲਾ ਤੇ ਦੂਸਰੇ ਪਾਸੇ ਦੋ ਭੀਮ। ਗੱਲ ਫਰੰਦੀਪੁਰੀਏ ਗੋਪੀ ਦੀ ਟੀਮ ਦੀ ਚੱਲਣੀ ਆ, ਪਰ ਸਣੀ ਧਿਆਨ ਨਾਲ ਵੀ ਵੀਰੇ ਜਿਉਂਦਾ ਰਹੇ। ਇੱਕ ਪਾਸੇ ਸਣੀ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਅੰਧਿਆਂ ਦੇ ਕੋਲ ਮੁਕਾਬਲਾ ਸਖਤ, ਭੀਮ ਵੀ ਘੱਟ ਨਹੀਂ, ਪੈ ਗਿਆ ਭਾਰੀਆਂ। ਇਹ ਇੱਥੇ ਰੱਖ ਹੁਣ ਨੰਬਰ ਭੀਮ ਦਾ। ਨੰਬਰ ਪਿੰਦਾ ਸਾਡਾ ਵੀਰ ਭਾਊਵਾਲ ਵੀਰ ਦਾ ਧੰਨਵਾਦ, ਤੀਹ ਹਜ਼ਾਰ ਰੁਪਏ ਦੇ ਯੋਗਦਾਨ ਇਸ ਸਾਲ ਪਾਏ ਐ ਤੇ ਵੀਰ ਹੋ ਸਕਦਾ ਅਗਲੇ ਸਾਲ ਵੀ ਐਲਾਨ ਕਰਦੇ ਹੋ। ਜਿਉਂਦੇ ਰਹੋ, ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਇੱਕ ਪਾਸੇ ਜੱਪ ਕਬੱਡੀ ਦਾ ਜੱਪ ਆ ਤਾਂ ਆਉਂਦਾ ਨੱਚ ਸਾਬਾ ਸੁਰ ਸਿੰਘ ਪਿੰਡ ਹੈ ਨੌਜਵਾਨ ਦਾ, ਸੁਰ ਸਿੰਘ ਪਿੰਡ ਭਲਵਾਨਾਂ ਦਾ। ਮੈਨੂੰ ਅੰਬਾ ਕਹਿੰਦਾ ਹੁੰਦਾ ਸੀ, ਰਾਣਿਆ ਸੁਣਾ ਦੇ ਇੱਕ ਵਾਰੀ। ਸੁਰ ਸਿੰਘ ਪਿੰਡ ਭਲਵਾਨਾਂ ਦਾ, ਸੂਰਬੀਰ ਜਵਾਨਾਂ ਦਾ, ਰਿਸ਼ੀ ਮੁਨੀ ਅਵਤਾਰਾਂ ਦਾ, ਨਿਹੰਗ ਸਿੰਘ ਸਰਦਾਰਾਂ ਦਾ, ਉਹ ਵਲੀ ਫਕੀਰਾਂ ਪੁਰਖਾਂ ਦਾ, ਉਹ ਸੰਤਾਂ ਤੇ ਮਹਾਂਪੁਰਸ਼ਾਂ ਦਾ ਕਾਰਜ ਮਸਤ ਗਲੀਆਂ ਏ।
ਕਾਰਜ ਕਾਰਜ ਤੇ ਛੱਬਾ ਕਾਰਜ ਤੇ ਛੱਬਾ ਏ ਬਾਬੇ ਬਲਦੇਵ ਦਾ ਪੁੱਤਰ ਨਜ਼ਾਰੇ ਬੱਜੇ ਪਏ ਸਾਬੇ ਬਾਈ, ਫਿਕਰਾਂ ਫੁਕਰਾਂ ਲਾ ਦੋ ਹੁਣ ਸੁਖਵਿੰਦਰ ਸਿੰਘ ਜੀ।
ਨਜ਼ਾਰੇ ਵੱਡੇ ਪਏ ਐ ਚਾਰਾਂ ਨੂੰ ਐ। ਹੁਣ ਤਾਂ ਪ੍ਰੀਤ ਨਵੇਂ ਪਿੰਡ ਵਾਲੇ ਔਖਾ ਮੂਹਰੇ ਜਾਂ ਕਹਿੰਦੇ ਲੱਧੂ ਵਾਲੇ ਪ੍ਰੀਤ ਨੂੰ ਜੱਫਾ ਲਾਉਣਾ ਪੈਣਾ ਹੈ। ਨਾਲ ਕਹਿੰਦੇ ਲਓ ਸਾਹਮਣੇ ਗੋਰਾ ਲੱਧੂ ਵਾਲਾ ਹਲਕੀ ਟੱਚ, ਵਾਹ ਵੀ ਅੰਬਿਆ ਸੁਰ ਸਿੰਘ ਪਿੰਡ ਵਾਲੇ। ਲਓ ਸ਼ਾਬ ਲਓ ਸਾਹਮਣੇ ਆ ਵੀ ਕਹਿੰਦੇ ਛੱਬਾ ਕਬੱਡੀ ਪਾਉਣ ਲਈ ਵਧਿਆ ਭਾਈ ਲੱਧੂ ਦੀ ਉਹ। ਲਓ ਸਾਹਮਣੇ ਕਰਮਾ ਭਾਗਾਂ ਵਾਲੀ ਧਰਤੀ ਹੈ ਇਹ, ਜਿਸ ਧਰਤੀ ਦਾ ਨੌਜਵਾਨ ਇਸ ਸਮੇਂ ਛੱਬਾ ਪੈਂਟੀਲਾ ਕਬੱਡੀ ਪਾ ਰਿਹਾ। ਚਾਰ ਤੇ ਚੌਹਾਂ ਵਿੱਚ ਸ਼ੀਤਾ ਬਲੇਰ ਵਾਲਾ ਸਰਦਾਰ ਕਸ਼
ਉਹਨਾਂ ਵਰਗਾ ਕੋਈ ਜਥੇਦਾਰ ਨਹੀਂ ਲੱਭਾ ਉਹਨਾਂ ਤੋਂ ਬਾਅਦ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜਾ ਨਹੀਂ ਲੱਭਾ। ਪਰ ਸਾਹਮਣੇ ਕਹਿੰਦੇ ਫੂਲੇ ਦੀ ਕਬੱਡੀ ਪੈ ਰਹੀ ਹੈ। ਇਧਰ ਕਹਿੰਦੇ ਹਰੇਕ ਨੰਬਰਦਾਰ ਜਗਰੂਪ ਨੰਬਰਦਾਰ ਕੈਨੇਡਾ ਤੇ ਲਾਡੀ ਨੰਬਰਦਾਰ ਨਦੋਰ ਪਿੰਡ ਵਾਲੇ, ਇਹ ਭਰਾਵਾਂ ਵੱਲੋਂ ਐਲਾਨ ਹੈ ਕਿ ਜਦੋਂ ਵੀ ਕਹਿੰਦੇ ਨਦੋਰ ਦੇ ਵਿੱਚ ਵੱਡਾ ਵਾਦਾ
ਇਹ ਮੁਬਾਰਕਾਂ ਵੀਰਿਆ, ਜਿਉਂਦਾ ਰਹਿ ਸ਼ਹਿਰੀ, ਜਿਉਂਦਾ ਰਹਿ। ਲਓ ਜ਼ਰੂਰਤ ਵੀ ਹੈ, ਦੂਰ ਮਾਨ ਸਨਮਾਨ ਹੋਣਾ ਚਾਹੀਦਾ ਵੀਰ ਦਾ। ਗੁਰਲਾਲ ਬੈਂਕਿਆਂ ਵਾਲੇ ਬਾਜੂ ਨੇ ਫਲੈਗ ਕੈਂਚੀ ਮਾਰੀ ਹੈ, ਪਰ ਨੰਬਰ ਤੇ ਜੰਗੀ ਜਹਾਜ਼ ਹੀ ਕੀ ਚੱਕਰ ਆ। ਇਹਦਾ ਸਨਮਾਨ ਦਸ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਦੇ ਨਾਲ ਸਾਡੇ ਐਮਐਲਏ ਸਾਹਿਬ ਡੈਨੀ ਗੁੱਜਰ ਨਾਰਵੇ ਵਾਲੇ, ਜਿਨ੍ਹਾਂ ਦਾ ਪਿਆਰ ਜਥੇਦਾਰ ਸੁਖਵਿੰਦਰ ਸਿੰਘ ਜੀ ਜੋਤੀ ਸ਼ਾਹ ਵਾਲਿਆਂ ਦੇ ਬਘੇਲੇ ਗਿੱਲ ਪਹਿਲਵਾਨ ਦੇ ਨਾਲ ਹੈ। ਬਘੇਲਾ ਸਾਡਾ ਵੀਰ ਹੈ, ਮਲਕਾ ਗਿੱਲ ਸਟੱਡ ਫਾਰਮ ਦੀ ਗੱਲ ਚੱਲਦੀ ਸਾਡੇ ਵੀਰ ਦੀ। ਮੈਨੂੰ ਅੱਜ ਹੀ ਦੱਸ ਰਿਹਾ ਸੀਗਾ ਸਿੰਘਪੁਰੇ ਵਾਲਾ ਜਸਪ੍ਰੀਤ ਸੰਧੂ, ਕਹਿੰਦਾ ਰਾਣਿਆ ਮੇਰਾ ਭਰਾਵਾਂ ਵਰਗਾ ਪਿਆਰ ਹੈ ਤੇ ਮੇਰੀ ਫਤਿਹ ਬੁਲਾ ਦੇ ਵੀ। ਕਰ ਲਾ ਕੈਮਰੇ ਵਿੱਚ ਕੈਦ, ਇੱਕ ਬਲੌਗ ਬਣਾਉਣਾ, ਇੱਕ ਵੱਖਰੀ ਵੀਡੀਓ ਵੀ ਬਣਾਉਣੀ ਹੈ। ਅੱਜ ਲੱਧੂ ਵਾਲੇ ਪ੍ਰੀਤ ਦਾ ਪਿੰਡ ਗੁਦਾਈਕੇ ਦੀ ਧਰਤੀ ਤੇ ਸ਼ਹੀਦ ਬਾਬਾ ਕੁਲਵਿੰਦਰ ਸਿੰਘ ਜੀ ਗੁਰਦੁਆਰਾ ਬੱਬੂ ਦੀ ਬੇਰੀ, ਇਸ ਸਥਾਨ ਉੱਪਰ ਜਿਹੜਾ ਖੇਡ ਮੇਲਾ ਆਇਆ ਹੈ ਤੇ ਲੱਧੂ ਵਾਲੇ ਪ੍ਰੀਤ ਦਾ ਵੱਡਾ ਸਨਮਾਨ ਸਾਡੇ ਐਮਐਲਏ ਸਾਹਿਬ ਨਾਰਵੇ ਵਾਲੇ ਯੂਰਪ ਵਾਲੇ, ਸਾਡੇ ਗੱਲ ਚੱਲਦੀ ਹੈ ਡੈਰੀ ਗੁੱਜਰ ਐਮਐਲਏ ਸਾਹਿਬ ਦੀ, ਜਿਨ੍ਹਾਂ ਦੇ ਪਰਿਵਾਰ ਵੱਲੋਂ ਅੱਜ ਲੱਧੂ ਵਾਲੇ ਪ੍ਰੀਤ ਦਾ ਦਸ ਹਜ਼ਾਰ ਰੁਪਏ ਦੀ ਨਗਦੀ ਰਾਸ਼ੀ ਦੇ ਨਾਲ ਵੱਡਾ ਸਨਮਾਨ ਹੋਇਆ ਹੈ।
ਦੁਬਾਰਾ ਫੇਰ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਨਾਲ ਜੋੜਨ ਦੇ ਲਈ ਭਾਈ ਲੱਧਾ ਜੀ ਦਾ ਬਹੁਤ ਵੱਡਾ ਰੋਲ, ਇਤਿਹਾਸ ਫਿਰ ਦੱਸਾਂਗੇ। ਲੱਧੂ ਵਾਲਿਆ ਕਿਸੇ ਵੇਲੇ ਟਾਈਮ ਜੋ ਚੀਮੇ ਵਾਲੇ ਬਾਹੂ ਕੋਲੇ ਇਕੱਠੇ ਹੋਏ ਤੇ ਬਾਹੂ ਵੀ ਭਰਾ ਸਾਡਾ ਜ਼ਿੰਦਗੀ ਦਾ।
ਮਸਕਟ ਵੀਰ ਪਿੰਡ ਵਾਲੇ ਦੇ ਨਾਲ ਗੂੜੀ ਰਿਸ਼ਤੇਦਾਰੀ ਹੈ ਜਗਜੀਤ ਭਰਾ ਦੀ, ਪਰ ਸਾਹਮਣੇ ਅੰਬਾ ਅੰਬਾ ਤੇ ਸਣੀ ਸੁਖਜਿੰਦਰ ਸਾਹਿਬ ਦੱਸਦੇ ਆ, ਪਰ ਉਸ ਪਾਸੇ ਵੇਖ ਤੇ ਉਹਨਾਂ ਦੇ ਪੰਦਰਾਂ ਐਵੇਂ ਹੀ ਹੈ ਸ਼ੇਰਾ ਜੀ। ਹਾਂ, ਚੱਲਦੇ ਮੈਚ ਦਾ ਅੱਧਾ ਸਮਾਂ ਹੈ, ਉੱਨੀ ਤੇ ਪੰਦਰਾਂ ਦੇ ਦਰਮਿਆਨ ਇੱਕ ਚੋਟੀ ਦੀ ਟੱਕਰ, ਪਰ ਉਲਟ ਫੇਰ ਕਰ ਦੇਣਾ ਹੈ ਵਾਧਾ ਜੀ। ਕਿ ਕਿੰਨੇ ਨੰਬਰ ਜਦੋਂ ਮੈਚ ਸਮਾਪਤ ਹੋਇਆ ਨਾ ਉਦੋਂ ਫੇਰ ਦੱਸਾਂਗੇ। ਅੰਬਿਆ ਕਰੀਏ ਉਲਟ ਫੇਰ, ਜਮਾਨਾ ਜਿਉਂਦਾ ਰਹਿ। ਲਓ ਸਾਹਮਣੇ ਇੱਕ ਪਾਸੇ ਨੌਜਵਾਨ ਖੁੱਚ ਪੱਟੀ ਹੈ ਵਾਹ ਵੀ ਗੋਰਿਆ ਲੱਧੂ ਵਾਲਾ ਜਿਉਂਦਾ ਰਹੇ, ਪਰ ਨੰਬਰ ਜੰਗੀ ਜਹਾਜ਼
ਆਜ ਉਹ ਤਾੜੀ ਤੇ ਬੰਦੀ ਐ ਗਦਾਈ ਗਿਆ ਵਾਲਿਓ,
ਸ਼ੋਰ ਦਾ
ਅੰਮ੍ਰਿਤਸਰ ਤੋਂ ਸਿੱਧਾ ਅਮਰੀਕਾ ਨੂੰ।
ਏ ਆਕਾਸ਼ ਢਿੱਲੋਂ ਡੱਕੀ ਸਾ ਜੰਗੀ ਜਹਾਜ਼, ਨਹੀਂ ਤਾਂ ਕੋਟ ਇਹਨੇ ਥਾਪੀਆਂ ਮਾਰ ਮਾਰ ਕੇ ਪੱਟ ਲਾਲ ਕਰ ਰਹੇ ਨੇ, ਘੁੱਗੀਆਂ ਪਾ ਲਈਆਂ ਪੱਟਾਂ ਦੇ। ਇਹ ਆ ਗਿਆ
ਥਾਪੀ ਵੱਜੂ, ਥਾਪੀ ਵੱਜੂ, ਥਾਪੀ ਵੱਜੂ।
ਗੁਰਸੰਗ ਪਿੰਡ ਹੈ ਨੌਜਵਾਨ ਦਾ, ਕਬੱਡੀ ਪਾਉਣ ਲਈ ਵਧਿਆ। ਬਘੇਲੇ ਪਹਿਲਵਾਨ ਨੂੰ ਮਾਣ ਹੈ। ਮਝੈਲ ਟੀਵੀ ਸੁਰਸੰਘ ਵੈਬਸਾਈਟ ਦਾ ਨਾਮ ਚੱਲਦਾ ਅਮਰਜੀਤ ਭਰਾ ਉਹਨਾਂ ਦਾ, ਪਰ ਸਾਹਮਣੇ ਕਾਰਜ ਮਸਤ ਗੜੀਆ ਲੱਗਦਾ ਯੋ ਆਇਓ ਮੇਰੇ ਰੱਬਾ।
ਐਨ ਕਹਿੰਦੇ ਵੀ ਝੋਟਾ ਹੀ ਹੈ ਕਬੱਡੀ ਦਾ, ਇਹਨੇ ਲੰਡੀ ਜੀਪ ਵੀ ਜਿੱਤੀ ਹੈ, ਹਾਲੇ ਟਰੈਕਟਰ ਵੀ ਜਿੱਤਣੇ ਹੈ। ਇਹ ਕਈ ਕੱਪਾਂ ਦਾ ਕਹਿੰਦੇ ਉੱਤਮ ਰੇਡਰ ਹੈ। ਸਰਦਾਰ ਚੈਂਚਲ ਸਿੰਘ ਦੇ ਪੁੱਤਰ ਦੀ ਪੈਂਦੀ ਹੋਈ ਕਬੱਡੀ ਸਾਹਮਣੇ ਸੋਹਰ ਸਿੰਘ ਦੀ ਟੀਮ ਦੇ, ਉਹ ਬੈਂਕਿਆਂ ਦੀ ਟੀਮ ਦੇ ਚਾਰ ਖੜੇ ਐ, ਕੁਝ ਵੀ ਕਰ ਸਕਦੇ ਐ। ਪਰ ਮਾਣੇ
ਪਰ ਸਾਹਮਣੇ ਨਾ ਜਿਹੜਾ ਇੱਕ ਵਾਰੀ ਸਰਪੰਚ ਬਣ ਜਾਂਦਾ ਨਾ, ਉਹ ਹਮੇਸ਼ਾ ਸਰਪੰਚ ਹੀ ਰਹਿੰਦਾ ਹੈ। ਜਿਉਂਦਾ ਰਹਿ ਵੀਰਿਆ, ਵੱਡੇ ਪਿਆਰ ਭੇਟੇ ਆ, ਪਰ ਜੁੜੀਏ ਫਿਰ ਨੰਗਿਆਂ ਪਿੰਡਿਆਂ ਦੇ ਨਾਲ, ਨੰਗਿਆਂ ਪੈਰਾਂ ਦੇ ਨਾਲ। ਇੱਕ ਪਾਸੇ ਗੋਰਾ ਲੱਧੂ ਵਾਲਾ ਤੇ ਦੂਸਰੇ ਪਾਸੇ ਫੂਲਾ ਬਰਨਾਲੇ ਪਿੰਡ ਵਾਲੇ। ਸਭ ਪੁਆਇੰਟ ਲੈ ਕੇ ਵਾਪਸ। ਲੈ ਵੀ ਸ਼ਹਿਰੀ ਚੱਕ ਮਾਈਕ ਛੱਪਾ ਪੈਂਟੀਲਾ,
ਛੱਪਾ ਪਲਟੀਨਾ ਤੇ ਗੁਰਦਿੱਤਾ ਗੁਰਦਿੱਤਾ ਤਸੱਲੀਆਂ ਕਰਾਊ। ਇੱਧਰ ਕਹਿੰਦੇ ਤੌਰ ਤੇ ਆਏ ਸਾਡੇ ਦੋਧੀ ਸਾਹਿਬ ਹੋਣੀ ਅਗਲੀ ਇਹਦਾ ਸਾਰਿਆਂ ਨਾਲ ਸਾਰਿਆਂ ਨਾਲ
ਪਰ ਇਹਦਾ ਪਿਆਰ ਕੀ ਨਾ ਦੋਜੀ ਸਾਹਿਬ ਆ ਮੱਖਣੀਆਂ ਖਾਣਾ, ਘਿਓ ਪੀਣਾ। ਇਹ ਸਾਹਮਣੇ ਵਾਹ ਵੀ ਅੰਬਾ ਵਰਲਡ ਫੇਮਸ। ਪਿਆਰੀ ਸਾਧ ਸੰਗਤ, ਜੇਕਰ ਅੰਬੇ ਦੀ ਖੇਡ ਵੀ ਵਧੀਆ ਲੱਗ ਰਹੀ ਗੁਦਾਈਕੇ ਦੀ ਧਰਤੀ ਤੇ, ਇੱਕ ਜ਼ੋਰਦਾਰ ਤਾੜੀ ਮਾਰ। ਅੰਬਾ ਸੁਰ ਸਿੰਘਿਆ ਪਿਆਰ ਸਾਬੇ ਮੰਤਰੀ ਢਿੱਲੋਂ ਭਰਾ ਦੇ ਨਾਲ ਯਾਰੀਆਂ ਪਕਾਉਣ ਆਏ ਅੱਜ। ਪਰ ਸਾਹਮਣੇ ਜੱਪ ਗਿਆ, ਜੱਪ ਆਉਂਦਾ ਨੱਪ ਨੱਪ। ਵਾਹ ਵੀ ਕਮਾਏਗਾ
ਭੀਮ ਫੇਰ ਤਿਆਰ ਬਰ ਤਿਆਰ ਹੈ। ਦੁੱਬਲੀ ਵਾਲਾ ਨਹੀਂ, ਸ਼ੇਰ ਖਾਨ ਵਾਲਾ ਨਹੀਂ, ਇਹ ਸੋਹਰ ਸਿੰਘ ਵਾਲਾ ਸਰਦਾਰ ਮਹਿੰਦਰ ਸਿੰਘ ਜੀ ਡਿਪਟੀ ਸਾਹਿਬ ਵਿਸ਼ੇਸ਼ ਤੌਰ ਤੇ ਦਿਲ ਦਾ ਘਰਾਣਿਆਂ ਧੰਨਵਾਦ ਹੈ। ਉਹ ਕਾਰਜ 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 ਪਰ ਪ੍ਰੀਤ ਇਹਦਾ ਨਾਮ ਦੱਸੀ ਮੁੰਡੇ ਦਾ। ਐਨ ਕਹਿੰਦੇ ਬੜੀਆਂ ਟੌਪ ਦੀਆਂ ਲਗਾਈਆਂ ਲਾਈਆਂ।
ਇਹ ਰਹੀ ਹੈ। ਲਓ ਸਾਹਮਣੇ ਕਿਤੇ ਮਨਜੀਤ ਨਵੇਂ ਪਿੰਡ ਵਾਲਾ ਮੁੰਡਾ ਤੇ ਸ਼ੀਤਾ ਦਲੇਰ, ਸ਼ੀਤਾ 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 ਨੀ ਮਾਹੀ ਮੇਰਾ ਮੱਡੂ ਡਿਆ ਨੀ ਮੈਂ ਖਿੱਚ ਕੇ ਬਰਾਬਰ ਕੀ ਗੀਤ ਗਾਉਂਦੀਆਂ ਹੁੰਦੀਆਂ, ਬੋਲੀਆਂ ਪਾਉਂਦੀਆਂ ਹੁੰਦੀਆਂ। ਸਾਬਾ ਸੁਰ ਸਿੰਘ ਪਿੰਡ ਹੈ ਨੌਜਵਾਨ ਦਾ, ਸਣੀ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਯੋਧਿਆ ਜੱਲੋਕਿਆਂ ਵਾਲਿਆ ਗਵਾਂਢ ਪਿੰਡ ਤੇ ਕਰੀ ਖਾ ਪ੍ਰਦਰਸ਼ਨ। ਇਹ ਪਰ ਸਾਹਮਣੇ ਸਣੀ ਡੇਰਾ ਬਾਬਾ ਨਾਨਕ ਦੀ ਧਰਤੀ।
ਇਹ ਗੁਰਦਾਸਪੁਰ ਤੋਂ ਚੱਲ ਕੇ ਆਇਆ, ਗੁਰਦਾਸਪੁਰ ਤੋਂ ਚੱਲ ਕੇ ਆਇਆ, ਉਹ ਕਿਸੇ ਕਾਰ ਨਹੀਂ ਆਇਆ ਮੰਨੇ ਬਾਈ, ਮੇਜਰ ਬਾਈ ਕਿਸੇ ਕਾਰ ਨਹੀਂ ਆਇਆ ਏ। ਐਨ ਕਹਿੰਦੇ ਮੰਨਾ ਬੰਬ ਆਇਆ ਹੋਇਆ ਏ ਦੀ ਹੈ। ਵਾਕੇ ਕਹਿੰਦੇ ਹਰ ਇੱਕ ਦਾ ਹਰਮਨ ਪਿਆਰਾ ਏ। ਨਾਲ ਸੀਤੋ ਵਾਲਾ ਏ ਭਰਾ ਸਾਡਾ, ਸਾਰੇ ਭਰਾ ਵਿਸ਼ੇਸ਼ ਤੌਰ ਤੇ ਆਏ ਐ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਏ। ਇੱਧਰ ਕਹਿੰਦੇ ਸਰਪੰਚ ਸਰਦਾਰ ਬਖਸ਼ੀਸ਼ ਸਿੰਘ ਜੀ, ਉਹ ਡੂਮਣੀ ਵਾਲੇ ਵਾਲੇ ਐਨ ਕਹਿੰਦੇ ਵੱਖਰੀ ਜੀ ਦਿੱਖ ਹੈ, ਵੱਖਰਾ ਜਿਹਾ ਟੌਰ ਹੈ, ਪਰ ਕਹਿੰਦੇ ਜੋਬਨ ਤੇ ਜੋਬਨ ਹੈ, ਦੁਨੀਆ ਪਿਆਰ ਕਰਦੀ ਹੈ ਸਰਦਾਰ ਬਖਸ਼ੀਸ਼ ਸਿੰਘ ਹੋਣਾ ਨੂੰ। ਲੱਧੂ ਵਾਲਿਆ ਤੇਰੇ ਗਵਾਂਢ ਪਿੰਡ ਵਾਲਾ ਏ, ਆਹ ਡੱਕਣਾ ਪੈਣਾ ਏ।
ਓ ਗਵਾਂਢ ਪਿੰਡ ਵਾਲਾ ਲੱਧੂ ਵਾਲਿਆ, ਉਹ ਮੂਹਰੇ ਦਾ ਕਹਦੇ ਆਓ ਪੁੱਠੀ ਪਾਈ ਆ ਨੌਜਵਾਨ ਨੇ, ਲੱਗਦਾ ਯੋਰ ਜੋਧਾ ਜੱਲੋ ਕੇ ਇਹਦਾ ਵੀ ਇੱਥੋਂ ਗਵਾਰ ਪਿੰਡ ਹੀ ਜੋਧਾ ਜੋਧਾ ਪਾਈ ਪੁੱਠੀ, ਲੱਗਦਾ ਯੋਰ ਹੁੰਦੀ ਹੋਈ ਬੱਲੇ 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 ਬੱਲੇ, ਲੱਗਦਾ ਯੋਰ ਤਾੜੀਆਂ ਦੋਵਾਂ ਲਈ ਮਾਰ ਦਿਓ। ਬੁੱਢੇ ਵਾਲਾ ਪਿੰਡ ਦਰਿਆ ਤੋਂ ਪਰਲੇ ਪਾਸੇ ਸਭਰਾਵਾਂ ਦੇ ਲਾਗੇ ਕਰਕੇ ਆਏ। ਗੱਲਾਂ ਇੱਧਰ ਵੀ ਰੋਡੇ ਵਾਲੀਆਂ, ਠੀਕ ਹੈ, ਡੂਮਣੀਆਂ ਲਿਆ ਕੇ ਵਸੇ ਐ, ਕਿਉਂਕਿ ਰੋਡੇ ਵਾਲਾ ਪਿੰਡ ਦੇ ਨਾਲ ਸਾਡੇ ਸਰਪੰਚ ਸਾਹਿਬ ਵੀ ਗੁਰਜੀਤ ਸਿੰਘ ਦੋਧੀ ਸਾਹਿਬ, ਧੰਨਵਾਦ ਸਾਰੇ ਸਤਿਕਾਰ ਦੇ।
ਤੇ ਕਾਸ਼ ਤੇ ਜੱਪ ਪਾਉਂਦਾ ਜਾਫੀਆਂ ਨੂੰ ਨੱਪ ਨੱਪ ਅੱਜ ਗਦਾਈ ਕਹਿੰਦੇ ਮੇਲੇ ਤੇ।
ਪਰ ਉਧਰਲੇ ਪਾਸੇ, ਉਧਰਲੇ ਪਾਸੇ
ਐਨ ਕਹਿੰਦੇ ਬਘੇਲੇ ਦੇ ਨਾਲ ਪਿਆਰ ਪਿਆਰ ਕਹਿੰਦੇ ਸਰਦਾਰ ਸੁਖਵਿੰਦਰ ਸਿੰਘ ਹੋਣਾ ਦੇ ਨਾਲ,
ਏ ਅੰਬਾ ਅੰਬਾ ਥੱਬੇ ਥੱਬੇ ਦੇ ਪੱਟਾਂ ਵਾਲਾ ਅੰਬਾ ਖੜਕਾਉਂਦਾ ਟੰਬਾ, ਲੱਗਦਾ ਯੋਰ ਇਹਦੇ ਕਿੱਥੇ ਹੱਥ ਪੈਣਾ। ਤਾੜੀ ਮਾਰੋ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਲਓ ਸਾਹਮਣੇ ਨੌਜਵਾਨ ਮਨਜੀਤ, ਨਵੇਂ ਪਿੰਡ ਵਾਲਾ ਮੁੰਡਾ ਖੇਡ ਕੇ ਆਇਆ ਇਸ ਸਾਲ ਯੂਰਪ ਦੀ ਧਰਤੀ ਤੇ, ਸਾਡੇ ਵੱਡੇ ਪਿਆਰ ਭੇਜੇ ਆਏ। ਧੰਨਵਾਦ ਸਾਡੇ ਸਰਦਾਰ ਗੁਰਜੀਤ ਸਿੰਘ ਦੋਜੀ ਪਰਿਵਾਰ ਦਾ। ਪਰ ਸਾਹਮਣੇ ਵਾਹ ਵੀ ਮਨਜੀਤ ਸਿੰਘ ਜਿਉਂਦਾ ਰਹਿ ਨਵੇਂ ਪਿੰਡ।
ਜਿਹਦੇ ਚਲਾਏ ਹੋਏ ਹਾਥੀ ਹਾਲੇ ਤੱਕ ਵਾਪਸ ਨਹੀਂ ਆਏ। ਇੱਕ ਆ ਭੀਮ ਹੈ, ਇਹ ਬਘੇਲੇ ਦਾ ਚੇਲਾ ਹੈ, ਇਹ ਸ਼ੇਰੇ ਦਾ ਚੇਲਾ ਹੈ। ਇਧਰ ਸਾਡੇ ਹੀਰੇ ਵੀਰ ਹੋਣੀ ਮਨਜੋਤ ਦੇ ਲਈ ਦਿਲੋਂ ਦੁਆ ਹੈ। ਸਰਦਾਰ ਦਦਾਰ ਸਿੰਘ ਜੀ, ਹੀਰਾ ਭਲਵਾਨ ਹੈ ਤੇ ਭੋਲਾ ਭਲਵਾਨ ਹੈ, ਸਮਾਂ ਭਲਵਾਨ ਕਹਿੰਦੇ ਆਪਣੇ ਸਮੇਂ ਦੇ ਸਾਰੇ ਵੱਡੇ ਮੱਲ ਹੈ, ਵੱਡੇ ਰੈਫਰੀ ਹੋਏ। ਗੋਰਾ ਗੋਰਾ ਰੇਡਰਾਂ ਦੇ ਤਰਸ ਨਹੀਂ ਕਰਦਾ ਭੋਰਾ।
ਏ ਪੂਰਾ ਦਾ ਸਾਹਮਣੇ ਭੀਮ ਹੈ, ਨਾਲ ਸਰਪੰਚ ਗੁਰਜੀਤ ਸਿੰਘ ਦੋਜੀ ਸਾਹਿਬ। ਵੱਡੇ ਪਿਆਰ ਭਰ ਜੁੜੀਏ ਫਿਰ ਨੰਗਿਆ ਪਿੰਡਿਆਂ ਦੇ ਨਾਲ। ਵਾਹ ਵੀ ਛੱਬਿਆ ਕਬੂਤਰ ਪੱਧਰੀ ਵਾਲਾ ਵੀਰ ਭੋਲਾ ਮਾਰੇ ਠੱਠੀਆਂ ਵਾਲਾ ਹੀਰਾ ਭਲਵਾਨ ਜੀ। ਕਦੇ ਤੁਸੀਂ ਇੱਥੇ ਇਕੱਠੇ ਖੇਡਦੇ ਰਹੇ ਨੇ, ਤੁਹਾਡੇ ਨਾਲ ਹੀ ਖੇਡੇ ਆ ਨਾ, ਇਸੇ ਖੇਡ ਮੇਲੇ ਤੇ ਗੱਲਾਂ ਹੋਈਆਂ ਹੀਰੇ ਠੱਠੀਆਂ ਵਾਲੇ ਭਲਵਾਨ ਦੀਆਂ, ਛਿਛੜੇ ਵਾਲੀਆਂ ਕੱਦੀ ਉਸਤਾਦ ਦੀਆਂ, ਬੈਂਕਾਂ ਵਾਲੇ ਬਾਜੂ ਦਾ ਉਸਤਾਦ, ਛਿਛੜੇ ਵਾਲੀਆਂ ਕੱਦੀ ਜਿਨ੍ਹਾਂ ਨੇ ਉਸਤਾਦ ਧਾਰਿਆ, ਛਿਛੜੇ ਵਾਲੀਆਂ ਕੱਦੀ ਉਹਨਾਂ ਨੂੰ ਸਿੰਘਪੁਰੀਆ ਰਾਣਿਆ, ਮੇਲੀ ਸਫਲਤਾ ਵੱਡੀ।
ਇਹ ਕਹਿੰਦੇ ਦੀਵਾਲੀ ਤੇ ਪਟਾਕੇ ਪਾਉਣ ਨੂੰ ਨਹੀਂ, ਇਹ ਗਰਾਊਂਡਾਂ 'ਚ ਪਟਾਕੇ ਪਾਉਣ ਨੂੰ ਰੱਖਿਆ ਕੁਲਵੀਰ ਨੇ, ਗਰਾਊਂਡਾਂ 'ਚ ਪਟਾਕੇ ਪਾਉਣ ਨੂੰ ਰੱਖਿਆ ਹੈ। ਹਰਵਿੰਦਰ ਵੀ ਆਇਆ ਹੈ, ਭਰਾ ਸਾਡਾ ਜੰਡ ਪਿੰਡ ਵਾਲਾ। ਹਰ ਕਰਦੀ ਹੈ
ਹਾਂ ਪਿਆਰ ਕਰਦੀ ਸ਼ਮਕ ਜਿਹਾ ਸਰੀਰ ਆ ਨੌਜਵਾਨ ਸਾਬੇ ਦਾ, ਸੁਰ ਸਿੰਘ ਪਿੰਡ ਵਾਲੇ ਦਾ। ਇਹਨੇ ਚੰਡ ਚੰਡ ਕੇ ਸ਼ਮਕ ਵਰਗਾ ਬਣਾਇਆ ਸਰੀਰ ਨੂੰ ਕਿ ਬੈਲ ਕੋ ਸ਼ਮਕ ਚਾਹੀਏ, ਛੰਦਾ ਮੇ ਜਮਕ ਚਾਹੀਏ, ਸੂਰਮਾ ਤਮਕ ਚਾਹੀਏ। ਵਿੱਚ ਜੋ ਲੜਾਈਆਂ ਦੇ ਪ੍ਰੀਤ ਲੱਤੂ ਵਾਲਾ ਭਰ ਗਿਆ ਭਗੜਾ, ਲੱਗਦਾ ਯੂੰ ਪੈ ਗਈਆਂ ਭਾਰੀਆਂ। ਇਹ ਆਜੋ ਮੇਰਾ ਰੱਬਾ ਛੱਡ ਦੇ ਪ੍ਰੀਤ ਸਿਆ, ਜਿਉਂਦਾ ਰਹਿ ਵੀਰਿਆ, ਸਾਬੇ ਤੂੰ ਵੀ ਜਵਾਨਾ ਕਮਾ ਆ ਗਿਆ ਸ਼ਹਿਰੀ।
ਨਿਸ਼ਾਨ ਇਸ ਸਮੇਂ ਕੋਟ ਬੁੱਢੇ ਵਾਲਾ ਐਨ ਕਹਿੰਦੇ ਅਮਨ ਦੇ ਪਿੰਡ ਦਾ ਏ। ਉਧਰ ਮਨਜੀਤ ਵੀ ਆਇਆ ਏ ਭਰਾ ਸਾਡਾ, ਜਿਹਦਾ ਪਿਆਰ ਏ ਚੰਨ ਹੋਣਾ ਦੇ ਨਾਲ, ਸਿੰਧੂ ਹੋਣਾ ਦੇ ਨਾਲ, ਸਾਰੇ ਭਰਾਵਾਂ ਦੇ ਲਈ ਦਿਲੋਂ ਦੁਆਵਾਂ ਏ। ਮਨਜੀਤ ਆਇਆ ਹੋਇਆ ਏ ਪਰ
ਮਨਜੀਤ ਵੀ ਆਇਆ ਹੋਇਆ ਆਇਆ ਹੋਇਆ ਔਰ ਉਧਰ ਮੁੰਡਾ ਭੁਚਾਲ ਲਿਆਇਆ ਹੋਇਆ ਵਾ। ਜੰਗੀ ਜਹਾਜ਼ ਦੀ ਕਬੱਡੀ ਫੇਰ ਆਪਾਂ ਪਵਾਉਣੀ ਹੈ, ਜਾਇਓ ਨਾ।
ਭਾਵੇਂ ਲਾਸਟ ਕਬੱਡੀ ਪਵਾ ਦਈਏ। ਸੁਖਜਿੰਦਰ ਸਿੰਘ ਜੀ ਸਾਡੇ ਜਥੇਦਾਰ ਸਾਹਿਬ ਕਹਿੰਦੇ ਆ ਔਰ ਨਾਰਵੇ ਵਾਲੇ ਐਮਐਲਏ ਸਾਹਿਬ ਦਾ ਧੰਨਵਾਦ, ਜਿਨ੍ਹਾਂ ਵੀਰਾਂ ਨੇ ਅੱਜ ਵੱਡਾ ਸਨਮਾਨ ਲੱਧੂ ਵਾਲੇ ਭਰੀ ਦਾ ਕੀਤਾ, ਜਿਨ੍ਹਾਂ ਦਾ ਪਿਆਰ ਫੂਲਿਆ ਬਘੇਲੇ ਭਲਵਾਨ ਨਾਲ ਸਾਰੇ ਰੋਡੇ ਵਾਲੀਏ ਵੀਰ ਆਏ ਐ, ਨਾਲ ਬਾਬਾ ਵੀਰਪਾਲ ਜੀ ਜੰਗੀ ਜਹਾਜ਼ ਆ ਗਿਆ। ਜੰਗੀ ਜਹਾਜ਼ ਹੀਰਾ ਕੀ ਕਹਿੰਦਾ ਭਲਵਾਨ ਜੀ, ਦੱਸ ਕੇ ਜਾਓ, ਦੋ ਦੋ ਕਬੱਡੀਆਂ ਬਾਕੀ। ਜੰਗੀ ਜਹਾਜ਼ ਮਾਰੂ ਥਾਪੀਆਂ ਪੱਟ ਤੇ ਬਾਜੂ ਕਿ ਨਹੀਂ ਜਸ਼ਨ ਦੀ ਕਮਾਏ। ਹੁਣ ਟੱਕਰ, ਹੁਣ ਟੱਕਰ, ਹੁਣ ਟੱਕਰ, ਏ ਜੰਗੀ ਜਹਾਜ਼
ਤੇ ਹੁਣ ਜਹਾਜ਼ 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 ਤੇਰਾ ਐਂਡ ਪੱਟ ਓਏ।
ਕਰੂ ਪੱਟ ਵਾਰ ਲੱਗਦਾ ਯੋਰ ਹੁੰਦੀ ਹੋਈ ਬੱਲੇ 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 ਬੱਲੇ। ਜੰਗੀ ਥਾਪੀਆਂ, ਏ ਜੰਗੀ ਥਾਪੀ ਦਾ ਬਣਦੀ ਆ। ਆ ਆ
ਓ ਲੰਡੀ ਬੁੱਚੀ ਬੱਲੀਏ, ਮੁੜ ਕੇ ਨਾਲ ਨਾ ਖਹਿਣੀ ਐ।
ਆਓ ਪੱਟ ਤੇ ਥਾਪੀ ਵੱਜਦੀ ਆ ਜੰਗੀ। ਸੰਗਤ ਨੂੰ ਬੇਨਤੀ ਹੈ, ਘੋਰ ਉਧਰੋਂ ਪੈਣੀ ਹੈ। ਕਿਵੇਂ ਆ ਵੀ ਜੰਗੀ ਜਹਾਜ਼ ਫੇਟਿਆ ਜੱਟਾ, ਪਰ ਸਾਹਮਣੇ ਜੁੜੀਏ ਫਿਰ ਭੀਮ ਸੁਰ ਸਿੰਘ ਪਿੰਡ ਵਾਲਾ। ਆਓ ਸਾਹਮਣੇ ਬਾਈ ਦੀ ਪ੍ਰੈਸ ਲੱਗਦਾ ਜ਼ੋਰ ਜਿਉਂਦਾ ਰਵੀ ਜਵਾਨਾ। ਆ ਇਹ ਕਮਾਲ ਦੀ ਖੇਡ, ਜਦੋਂ ਪ੍ਰੈਸ ਮਾਰਨੀ ਆ ਜਾਵੇ ਸਮਝ ਲਓ ਮੁੰਡੇ ਮੁੰਡੇ ਦੇ ਪਿੰਡ 'ਚ ਕਬੱਡੀ ਆ। ਸ਼ਾਨ ਦੀ ਕਬੱਡੀ ਸ਼ਹਿਰੀ ਆ ਫੇਰ
ਨਿਸ਼ਾਨ ਦੀ ਕਬੱਡੀ ਬਾਬਾ ਦਰਬਾਰਾ ਸਿੰਘ ਦੀ ਸਭਰਾ ਪਿੰਡ ਵਾਲੇ, ਨਾਲ ਕਹਿੰਦੇ ਸਾਡੇ ਬਾਗੇ ਵੀਰ ਹੋਣੀ ਹੈ ਨੰਬਰਦਾਰ ਸਾਹਿਬ, ਤੇ ਨਾਲ ਕਹਿੰਦੇ ਬਘੇਲੇ ਦਾ ਵੀਰ ਹੈ। ਐਨ ਕਹਿੰਦੇ ਵੱਡੀਆਂ ਸੇਵਾਵਾਂ ਹੁੰਦੀਆਂ ਗੁਰੂ ਘਰਾਂ ਦੇ ਵਿੱਚ। ਉਹ ਮੈਨੂੰ ਲੱਗਦਾ ਦੁੱਗਲ ਵਾਲੀਆ, ਦੁੱਗਲ ਵਾਲੀਆ ਗੁੱਸਾ ਖਾ ਗਿਆ ਦੂਰੇ।
ਚੱਲਦਾ ਮੈਚ ਸਮਾਪਤ। ਪਿਆਰੀ ਸਾਧ ਜੀ ਜੇਕਰ ਆਇਆ ਦਾ ਮੁੱਲ ਮੁੜ ਗਿਆ। ਜਾਂਦੇ ਜਾਂਦੇ ਕਿ ਚੜ੍ਹਦੀ ਕਲਾ ਦਾ ਜੈਕਾਰਾ ਛੱਡ ਕੇ ਜਾਇਓ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਛੇ ਛੱਤੀ ਨੰਬਰ ਨੇ, ਪਰ ਉਪਕਾਰੀ ਬਾਬਾ ਭਾਈ ਲੱਦਾ ਦੀ ਕਬੱਡੀ ਕਲੱਬ ਭਾਈ ਲੱਧੂ ਦੀ ਟੀਮ ਦੇ ਨੰਬਰ ਨੇ ਤੀਹ ਤੇ ਛੇ ਛੱਤੀ। ਔਰ ਸੱਚਖੰਡ ਵਾਸੀ ਸੰਤ ਬਾਬਾ ਜਾਇਆ ਸਿੰਘ ਕਬੱਡੀ ਕਲੱਬ ਸੁਰ ਸਿੰਘ ਪਲੱਸ ਬੈਂਕਾ, ਇਸ ਟੀਮ ਦੇ ਨੰਬਰ ਨੇ ਵੀਹ ਤੇ ਅੱਠ ਅਠਾਈ। ਚੱਲਦੇ ਮੈਚ ਵਿੱਚ ਕੁਲਬੀਰ ਸਿੰਘ ਤੁਹਾਡੀ ਟੀਮ ਜਿੱਤ ਰਹੀ ਹੈ। ਸਾਰੇ ਇਲਾਕੇ ਦੀਆਂ ਸੰਗਤਾਂ ਦਾ, ਏਰੀਏ ਦੀਆਂ ਸੰਗਤਾਂ ਦਾ, ਗੁਦਾਈਕੇ ਪਿੰਡ ਦਾ, ਡੂਮਣੀ ਵਾਲੇ ਪਿੰਡ ਦਾ, ਭਾਊਵਾਲ ਪਿੰਡ ਦਾ, ਰਜੱਲੋ ਕੇ ਗੱਲ ਕਹਿੰਦੇ ਸਭਰਾ, ਗੱਲ ਰੋਡੇ ਵਾਲਾ, ਸਾਰੇ ਏਰੀਏ ਦੀ ਸੰਗਤਾਂ ਚਾਹੇ ਦਰਿਆਓਂ ਪਾਰ ਸੰਗਤ ਚੱਲ ਕੇ ਆਈ ਹੈ। ਬਹੁਤ ਬਹੁਤ ਧੰਨਵਾਦ ਸਭਰਾਵਾਂ ਦੀ ਧਰਤੀ ਤੇ।